ਔਰ ਡੈੱਡ ਬਾਡੀ ਨੂੰ ਲੈ ਕੇ ਜਾਇਆ ਜਾ ਰਿਹਾ ਹੁਣ ਅੰਤਿਮ ਦਰਸ਼ਨਾਂ ਦੇ ਲਈ। ਕੁਝ ਹੀ ਮਿੰਟਾਂ ਦੇ ਲਈ ਪਰਿਵਾਰ ਦੇ ਵਿੱਚ ਲਿਆਂਦੀ ਗਈ ਸੀ ਡੈੱਡ ਬਾਡੀ, ਕਿਉਂਕਿ ਅੱਖ ਦੇ ਵਿੱਚ ਚਾਕੂ ਮਾਰ ਕੇ ਕਤਲ ਕਰ ਦਿੱਤਾ ਸੀ ਇਸ ਨੌਜਵਾਨ ਦਾ। ਪੁਲਿਸ ਨੇ ਹਾਲਾਂਕਿ ਦੋਸ਼ੀਆਂ ਨੂੰ ਤਾਂ ਗ੍ਰਿਫਤਾਰ ਕਰ ਲਿਆ, ਕਾਤਲਾਂ ਦੀ ਗ੍ਰਿਫਤਾਰੀ ਹੋ ਗਈ ਔਰ ਉਸ ਤੋਂ ਬਾਅਦ ਰਾਹਤ ਵੀ ਜੋ ਹੈ ਰਾਸ਼ੀ ਦਿੱਤੀ ਗਈ ਹੈ ਪਰਿਵਾਰਕ ਮੈਂਬਰਾਂ ਨੂੰ, ਪਰ ਪਰਿਵਾਰ ਦਾ ਪੁੱਤ ਗਿਆ ਵਾਪਸ ਨਹੀਂ ਆਉਣਾ। ਦੋ ਭੈਣਾਂ ਦਾ ਭਰਾ ਸੀ ਇੱਕ, ਇਸ ਦਾ ਵੱਡਾ ਭਰਾ ਜਿਹੜਾ ਉਹ ਹੋਰ ਵਿਚਾਰਾ ਮਾਯੂਸ ਬੈਠਾ ਨਜ਼ਰ ਆ ਰਿਹਾ ਸੀ ਆਪਣੇ ਭਰਾ ਦੀ ਮੌਤ ਤੋਂ ਬਾਅਦ। ਤਾਂ ਪਰਿਵਾਰ ਭੁੱਬਾ ਮਾਰ ਕੇ ਰੋਂਦਾ ਹੋਇਆ ਨਜ਼ਰ ਆ ਰਿਹਾ ਹੈ, ਮਾਂ ਦਾ ਰੋ ਰੋ ਕੇ ਬੁਰਾ ਹਾਲ ਹੈ ਔਰ ਬਾਕੀ ਦੇ ਜਿਹੜੇ ਪਰਿਵਾਰਕ ਮੈਂਬਰ ਨੇ ਉਹਨਾਂ ਦਾ ਰੋ ਰੋ ਕੇ ਬੁਰਾ ਹਾਲ ਹੈ। ਪੂਰਾ ਪਰਿਵਾਰ ਜਿਹੜਾ ਉਹ ਦੇਖਿਆ ਜਾ ਸਕਦਾ। ਮੋਹਾਲੀ ਦੇ ਕੁੰਬੜਾ ਪਿੰਡ ਦੇ ਵਿੱਚ ਦੋ ਨੌਜਵਾਨਾਂ ਦੇ ਉੱਪਰ ਜਾਨਲੇਵਾ ਹਮਲਾ ਕੀਤਾ ਗਿਆ ਸੀ ਪ੍ਰਵਾਸੀਆਂ ਦੇ ਵੱਲੋਂ ਔਰ ਦੂਜੇ ਦੀ ਵੀ ਕੱਲ ਮੌਤ ਹੋ ਗਈ ਸੀ। ਅੰਤਮ ਸੰਸਕਾਰ ਦੇ ਲਈ ਉਸ ਦੀ ਡੈੱਡ ਬਾਡੀ ਨੂੰ ਲੈ ਕੇ ਜਾਇਆ ਜਾ ਰਿਹਾ, ਤਾਂ ਪਿੰਡ ਪਹੁੰਚੀ ਸੀ ਡੈੱਡ ਬਾਡੀ ਮ੍ਰਿਤਕ ਨੌਜਵਾਨ ਦਿਲਪ੍ਰੀਤ ਸਿੰਘ ਦੀ। ਦਮਨਪ੍ਰੀਤ ਦਾ ਪਹਿਲਾਂ ਦੇਹਾਂਤ ਹੋ ਗਿਆ ਸੀ ਔਰ ਦੋਸ਼ੀਆਂ ਦੀ ਗ੍ਰਿਫਤਾਰੀ ਦੀ ਮੰਗ ਨੂੰ ਲੈ ਕੇ ਏਅਰਪੋਰਟ ਚੌਂਕ ਨੂੰ ਜਾਮ ਵੀ ਕੀਤਾ ਗਿਆ ਸੀ ਔਰ ਉਸ ਤੋਂ ਬਾਅਦ ਪੁਲਿਸ ਨੇ ਗ੍ਰਿਫਤਾਰੀਆਂ ਕੀਤੀਆਂ। ਪੁਲਿਸ ਛਾਉਣੀ ਦੇ ਵਿੱਚ ਪੂਰੇ ਇਸ ਇਲਾਕੇ ਨੂੰ ਤਬਦੀਲ ਕਰ ਦਿੱਤਾ ਗਿਆ ਹੈ। ਤਾਂ ਦੇਖ ਸਕਦੇ ਹੋ ਤੁਸੀਂ ਕਿ ਭਾਰੀ ਪੁਲਿਸ ਫੋਰਸ ਇਸ ਪਾਸੇ ਵੀ ਜੋ ਹੈ ਐਂਟੀ ਰਾਇਟ ਪੁਲਿਸ ਦੇ ਜੋ ਜਵਾਨ ਨੇ ਔਰ ਡੈੱਡ ਬਾਡੀ ਨੂੰ ਲੈ ਕੇ ਜਾਇਆ ਜਾ ਰਿਹਾ ਹੁਣ ਅੰਤਮ ਦਰਸ਼ਨਾਂ ਦੇ ਲਈ। ਕੁਝ ਹੀ ਮਿੰਟਾਂ ਦੇ ਲਈ ਪਰਿਵਾਰ ਦੇ ਵਿੱਚ ਲਿਆਂਦੀ ਗਈ ਸੀ ਡੈੱਡ ਬਾਡੀ, ਕਿਉਂਕਿ ਅੱਖ ਦੇ ਵਿੱਚ ਚਾਕੂ ਮਾਰ ਕੇ ਕਤਲ ਕਰ ਦਿੱਤਾ ਸੀ ਇਸ ਨੌਜਵਾਨ ਦਾ। ਤਾਂ ਪਿੰਡ ਵਾਲੇ ਕਹਿੰਦੇ ਕਿ ਵੈਰੀਫਿਕੇਸ਼ਨ ਜਿਹੜੀ ਆ ਉਹ ਪ੍ਰਵਾਸੀਆਂ ਦੀ ਕੀਤੀ ਨਹੀਂ ਜਾਂਦੀ, ਵੈਰੀਫਿਕੇਸ਼ਨ ਕੀਤੀ ਜਾਵੇ, ਇਸ ਤਰ੍ਹਾਂ ਦੀ ਵੀ ਮੰਗ ਸੀਗੀ, ਕਿਉਂਕਿ ਪੁਲਿਸ ਨੇ ਹਾਲਾਂਕਿ ਦੋਸ਼ੀਆਂ ਨੂੰ ਤਾਂ ਗ੍ਰਿਫਤਾਰ ਕਰ ਲਿਆ, ਕਾਤਲਾਂ ਦੀ ਗ੍ਰਿਫਤਾਰੀ ਹੋ ਗਈ ਔਰ ਉਸ ਤੋਂ ਬਾਅਦ ਰਾਹਤ ਵੀ ਜੋ ਹੈ ਰਾਸ਼ੀ ਦਿੱਤੀ ਗਈ ਹੈ ਪਰਿਵਾਰਕ ਮੈਂਬਰਾਂ ਨੂੰ, ਪਰ ਪਰਿਵਾਰ ਦਾ ਪੁੱਤ ਗਿਆ ਵਾਪਸ ਨਹੀਂ ਆਉਣਾ। ਤਾਂ ਇਹ ਮਾਹੌਲ ਕੁੰਬੜਾ ਪਿੰਡ ਦਾ ਜਿਹੜਾ ਦੇਖ ਸਕਦੇ ਹੋ ਤੁਸੀਂ। ਤਾਂ ਅੰਤਮ ਸੰਸਕਾਰ ਕਰਨ ਦੇ ਲਈ ਹੁਣ ਪਰਿਵਾਰ ਇੱਥੋਂ ਰਵਾਨਾ ਹੋ ਰਿਹਾ ਹੈ। ਅੰਤਮ ਸੰਸਕਾਰ ਕੀਤਾ ਜਾਏਗਾ ਇਸ ਨੌਜਵਾਨ ਦਿਲਪ੍ਰੀਤ ਦਾ। ਦੋ ਭੈਣਾਂ ਦਾ ਭਰਾ ਸੀ ਇੱਕ, ਇਸ ਦਾ ਵੱਡਾ ਭਰਾ ਜਿਹੜਾ ਉਹ ਹੋਰ ਵਿਚਾਰਾ ਮਾਯੂਸ ਬੈਠਾ ਨਜ਼ਰ ਆ ਰਿਹਾ ਸੀ ਆਪਣੇ ਭਰਾ ਦੀ ਮੌਤ ਤੋਂ ਬਾਅਦ। ਤਾਂ ਅੰਤਮ ਸੰਸਕਾਰ ਕੀਤਾ ਜਾਏਗਾ ਦਿਲਪ੍ਰੀਤ ਦਾ ਕੁਛ ਹੀ ਦੇਰ ਬਾਅਦ। ਤਾਂ ਭੁੱਬਾ ਮਾਰ ਕੇ ਰੋਂਦਾ ਪਰਿਵਾਰ ਭੁੱਬਾ ਮਾਰ ਕੇ ਰੋਂਦਾ ਹੋਇਆ ਨਜ਼ਰ ਆ ਰਿਹਾ ਹੈ, ਮਾਂ ਦਾ ਰੋ ਰੋ ਕੇ ਬੁਰਾ ਹਾਲ ਹੈ ਔਰ ਬਾਕੀ ਦੇ ਜਿਹੜੇ ਪਰਿਵਾਰਕ ਮੈਂਬਰ ਨੇ ਉਹਨਾਂ ਦਾ ਰੋ ਰੋ ਕੇ ਬੁਰਾ ਹਾਲ ਹੈ। ਪੂਰਾ ਪਰਿਵਾਰ ਜਿਹੜਾ ਉਹ ਦੇਖਿਆ ਜਾ ਸਕਦਾ। ਤਾਂ ਬਹੁਤ ਗਮਗੀਨ ਮਾਹੌਲ ਹੈ ਇਸ ਕੁੰਬੜਾ ਪਿੰਡ ਦੇ ਵਿੱਚ, ਜਿੱਥੇ ਕਿ ਇੱਕ ਪਿੰਡ ਦੇ ਦੋ ਨੌਜਵਾਨਾਂ ਦਾ ਬੜੀ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ ਗਿਆ ਸੀਗਾ। ਤਾਂ ਹੁਣ ਅੰਤਮ ਸੰਸਕਾਰ ਕੀਤਾ ਜਾਣਾ।
ਤਾਂ ਭਾਰੀ ਪੁਲਿਸ ਫੋਰਸ ਜਿਹੜੀ ਹੈ ਉਹ ਮੌਕੇ ਦੇ ਉੱਪਰ ਤਾਇਨਾਤ ਹੈ। ਪੂਰਾ ਪਿੰਡ ਜਿਹੜਾ ਉਹ ਛਾਉਣੀ ਦੇ ਵਿੱਚ ਤਬਦੀਲ ਕੀਤਾ ਹੋਇਆ ਸੀਗਾ ਪੁਲਿਸ ਨੇ। ਤਾਂ ਹੁਣ ਅੰਤਮ ਸੰਸਕਾਰ ਦੇ ਲਈ ਲੈ ਕੇ ਜਾਇਆ ਜਾ ਰਿਹਾ ਦਿਲਪ੍ਰੀਤ ਦੀ ਮ੍ਰਿਤਕ ਦੇਹ ਨੂੰ। ਤਾਂ ਪੁਲਿਸ ਨੂੰ ਵੀ ਇਹ ਲੱਗਦਾ ਸੀਗਾ ਕਿ ਕਿਧਰੇ ਜੋ ਪਰਿਵਾਰ ਹੈ ਉਹ ਡੈੱਡ ਬਾਡੀ ਨਾ ਰੱਖ ਕੇ ਬੈਠ ਜਾਵੇ ਜਾਂ ਹੋਰ ਜਥੇਬੰਦੀਆਂ ਨਾਲ ਇਕੱਠੀਆਂ ਹੋ ਜਾਣ। ਤਾਂ ਇਸ ਦੇ ਲਈ ਜੋ ਹੈ ਬਾਕੀ ਦੇ ਲੋਕ ਜਿਹੜੇ ਆ, ਦੱਸਿਆ ਜਾ ਰਿਹਾ ਕਿ ਪਰਿਵਾਰਕ ਮੈਂਬਰਾਂ ਦੇ ਨਾਲ ਸੰਪਰਕ ਕੀਤਾ ਗਿਆ, ਪਰਿਵਾਰਕ ਮੈਂਬਰਾਂ ਨੂੰ ਪੁਲਿਸ ਨੇ ਰਾਜੀ ਕੀਤਾ ਸੰਸਕਾਰ ਦੇ ਲਈ ਔਰ ਇਹ ਵੀ ਗੱਲ ਕਹੀ ਗਈ ਕਿ ਸਾਰੇ ਦੋਸ਼ੀ ਫੜ ਲਏ ਆ ਤਾਂ ਅਸੀਂ ਸਖਤ ਤੋਂ ਸਖਤ ਜਿਹੜੀ ਹੈ ਉਹ ਸਜ਼ਾ ਦਵਾਵਾਂਗੇ। ਤਾਂ ਇਸ ਤੋਂ ਬਾਅਦ ਫਿਰ ਪਰਿਵਾਰਕ ਮੈਂਬਰ ਜੋ ਨੇ ਉਹ ਰਾਜੀ ਹੋਏ ਅੰਤਮ ਸੰਸਕਾਰ ਦੇ ਲਈ। ਤਾਂ ਇਹ ਪਿੰਡ ਦੀ ਤਸਵੀਰ ਹੈ, ਕੁੰਬੜਾ ਪਿੰਡ, ਜਿੱਥੇ ਪੂਰਾ ਪਿੰਡ ਰੋਂਦਾ ਹੋਇਆ ਨਜ਼ਰ ਆ ਰਿਹਾ, ਕਿਉਂਕਿ ਪਿੰਡ ਦੇ ਦੋ ਨੌਜਵਾਨ ਜਿਹੜੇ ਆ ਮਾਰੇ ਗਏ। ਪਿੰਡ ਦੇ ਦੋ ਨੌਜਵਾਨਾਂ ਦੇ ਜਾਣ ਤੋਂ ਬਾਅਦ ਇਸ ਪਾਸੇ ਦੀ ਤਸਵੀਰ ਦੇਖੋਗੇ ਤਾਂ ਪੂਰਾ ਪਿੰਡ ਜਿਹੜਾ ਇਕੱਠਾ ਹੋ ਕੇ ਖੜਾ, ਪੂਰਾ ਪਿੰਡ ਭੁੱਬਾ ਮਾਰ ਕੇ ਰੋਂਦਾ ਹੋਇਆ ਨਜ਼ਰ ਆ ਰਿਹਾ। ਤਾਂ ਕੁੰਬੜਾ ਪਿੰਡ ਦੇ ਲੋਕ ਰੋ ਰਹੇ ਨੇ। ਕੁੰਬੜਾ ਪਿੰਡ ਦੇ ਲੋਕ ਜਿਹੜੇ ਨੇ ਉਹ ਇਨਸਾਫ ਦੀ ਮੰਗ ਕਰ ਰਹੇ ਨੇ ਕਿ ਇਨਸਾਫ ਦਿੱਤਾ ਜਾਵੇ। ਤਾਂ ਸਾਰਾ ਪਿੰਡ ਇਕੱਠਾ ਹੋਇਆ ਹੋਇਆ। ਤਾਂ ਦੁਨੀਆ ਤੋਂ ਰੁਖਸਤ ਹੋ ਗਏ ਪਿੰਡ ਦੇ ਦੋ ਨੌਜਵਾਨ, ਦੋ ਮੁੰਡੇ। ਹਰ ਇੱਕ ਅੱਖ ਨਮ ਹੈ, ਕਿਉਂਕਿ ਪਰਿਵਾਰਕ ਲੋਕ ਇਸ ਦੇ ਨਾਲ ਨਾਲ ਪਿੰਡ ਦੇ ਲੋਕ ਰੋ ਰਹੇ ਨੇ। ਪਿੰਡ ਦੇ ਲੋਕ ਕਹਿ ਰਹੇ ਕਿ ਇਹ ਹੋ ਕੀ ਗਿਆ, ਕਿਉਂਕਿ ਇਸ ਪਾਸੇ ਦੀ ਤਸਵੀਰ ਵੀ ਦੇਖੋਗੇ ਤਾਂ ਹਰ ਇੱਕ ਅੱਖ ਨਮ ਨਜ਼ਰ ਆ ਰਹੀ ਹੈ। ਭਾਵੇਂ ਕਿਸੇ ਦੇ ਪਰਿਵਾਰ ਦਾ ਹਿੱਸਾ ਨਹੀਂ ਸੀਗਾ ਕਿਸੇ ਦਾ ਦਿਲਪ੍ਰੀਤ, ਉਹ ਵੀ ਅੱਖ ਨਮ ਹੈ, ਕਿਉਂਕਿ ਦੋ ਨੌਜਵਾਨ ਇਸ ਪਿੰਡ ਦੇ ਚਲੇ ਗਏ। ਜੋ ਪਹਿਲਾ ਦਮਨਪ੍ਰੀਤ ਨੌਜਵਾਨ ਸੀਗਾ ਉਹ ਆਪਣੇ ਮਾਪਿਆਂ ਦਾ ਇਕਲੌਤਾ ਪੁੱਤ ਸੀਗਾ ਔਰ ਜੋ ਦਿਲਪ੍ਰੀਤ ਹੈ ਉਹ ਆਪਣੇ ਦੋ ਭਰਾਵਾਂ ਚੋਂ ਛੋਟਾ ਸੀ ਔਰ ਦੋ ਉਸ ਦੀਆਂ ਹੋਰ ਛੋਟੀਆਂ ਭੈਣਾਂ ਨੇ। ਤਾਂ ਪਰਿਵਾਰ ਚੋਂ ਦੂਜੇ ਨੰਬਰ ਤੇ ਸੀਗਾ ਦਿਲਪ੍ਰੀਤ। ਤਾਂ ਦੇਹਾਂਤ ਹੋ ਗਿਆ ਦਿਲਪ੍ਰੀਤ ਦਾ ਵੀ ਕੱਲ, ਉਸ ਦਾ ਬੀਤੀ ਰਾਤ ਹਸਪਤਾਲ ਦੇ ਵਿੱਚ ਦਮ ਤੋੜ ਗਿਆ ਦਿਲਪ੍ਰੀਤ। ਤਾਂ ਪਰਿਵਾਰਕ ਮੈਂਬਰਾਂ ਨੇ ਇਹ ਮੰਗ ਕੀਤੀ ਹੈ ਕਿ ਜੋ ਅੰਤਿਮ ਸੰਸਕਾਰ ਤਾਂ ਅਸੀਂ ਕਰ ਰਹੇ ਹਾਂ ਸਾਡੇ ਬੇਟੇ ਦਾ, ਅਸੀਂ ਉਸ ਦੀ ਮਿੱਟੀ ਨਹੀਂ ਰੋਲਣੀ, ਪਰ ਇਹ ਚਾਹੀਦਾ ਹੈ ਪੁਲਿਸ ਨੂੰ ਕਿ ਸਖਤ ਤੋਂ ਸਖਤ ਸਜ਼ਾ ਦਵਾਈ ਜਾਵੇ ਇਹਨਾਂ ਕਾਤਲਾਂ ਨੂੰ, ਇਹਨਾਂ ਦੋਸ਼ੀਆਂ ਨੂੰ ਮਿਸਾਲੀ ਸਜ਼ਾ ਦਿੱਤੀ ਜਾਣੀ ਚਾਹੀਦੀ ਹੈ। ਤਾਂ ਇਸ ਪਾਸੇ ਵੀ ਦੇਖੋਗੇ ਤੁਸੀਂ ਤਾਂ ਇਸ ਪਾਸੇ ਵੀ ਜੋ ਬੀਬੀਆਂ ਨੇ ਉਹ ਭੁੱਬਾ ਮਾਰ ਕੇ ਰੋਂਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਹਰ ਇੱਕ ਅੱਖ ਨਮ ਨਜ਼ਰ ਆ ਰਹੀ ਹੈ। ਜੋ ਪਰਿਵਾਰਕ ਮੈਂਬਰ ਨੇ ਉਹ ਵੀ ਇਹ ਮੰਗ ਕਰ ਰਹੇ ਆ ਕਿ ਇਨਸਾਫ ਦਿੱਤਾ ਜਾਣਾ ਚਾਹੀਦਾ। ਮਿਸਾਲੀ ਸਜ਼ਾ ਇਹਨਾਂ ਕਾਤਲਾਂ ਨੂੰ ਮਿਲਣੀ ਚਾਹੀਦੀ ਹੈ ਜਿਨ੍ਹਾਂ ਦੇ ਵੱਲੋਂ ਬੁਰੇ ਤਰੀਕੇ ਦੇ ਨਾਲ, ਬੜੀ ਬੇਰਹਿਮੀ ਦੇ ਨਾਲ ਕਤਲ ਕੀਤਾ ਗਿਆ ਹੈ ਦੋ ਨੌਜਵਾਨਾਂ ਦਾ। ਇੱਕ ਦਾ ਗਲੇ ਤੇ ਚਾਕੂ ਮਾਰਿਆ ਸੀ, ਦੂਸਰੇ ਦੀ ਅੱਖ ਜੋ ਹੈ, ਅੱਖ ਦੇ ਅੰਦਰ ਚਾਕੂ ਮਾਰ ਕੇ ਉਸ ਦਾ ਜੋ ਬ੍ਰੇਨ ਸੀਗਾ ਉਹ ਡੈਮੇਜ ਹੋ ਗਿਆ, ਜਿਸ ਤੋਂ ਬਾਅਦ ਫਿਰ ਜ਼ਿੰਦਗੀ ਮੌਤ ਦੀ ਲੜਾਈ ਲੜਦਾ ਹੋਇਆ ਆਖਰਕਾਰ ਇਸ ਦੁਨੀਆ ਤੋਂ ਰੁਖਸਤ ਹੋ ਗਿਆ। ਦਿਲਪ੍ਰੀਤ ਨਾਂ ਦਾ ਨੌਜਵਾਨ ਵੀ 17 ਸਾਲਾਂ ਦੀ ਉਮਰ ਦਾ ਸੀਗਾ ਦਿਲਪ੍ਰੀਤ, ਜਿਸ ਦੀ ਬੀਤੀ ਰਾਤ ਮੌਤ ਹੋ ਗਈ ਹੈ। ਔਰ ਹੁਣ ਪਰਿਵਾਰ ਇਨਸਾਫ ਦੀ ਗੁਹਾਰ ਲਾ ਰਿਹਾ ਕਿ ਪੁਲਿਸ ਨੂੰ ਚਾਹੀਦਾ ਕਿ ਠੋਸ ਧਾਰਾਵਾਂ ਲਾ ਕੇ ਜੋ ਹੈ ਉਹ ਪਰਚਾ ਜਿਹੜਾ ਦਰਜ ਕੀਤਾ ਗਿਆ, ਤਾਂ ਇਹ ਨਾ ਹੋਵੇ ਕਿ ਕੋਈ ਉਹਨਾਂ ਨੂੰ ਰਾਹਤ ਮਿਲੇ। ਠੋਸ ਕਾਰਵਾਈ ਉਹਨਾਂ ਦੇ ਖਿਲਾਫ ਹੋਣੀ ਚਾਹੀਦੀ ਹੈ। ਔਰ ਹੋਰ ਵੀ ਜਿਹੜੇ ਲੋਕ ਇੱਥੇ ਪੀਜੀਆਂ ਦੇ ਵਿੱਚ ਰਹਿ ਰਹੇ ਨੇ, ਉਹਨਾਂ ਦੀ ਵੈਰੀਫਿਕੇਸ਼ਨ ਨਹੀਂ ਹੋ ਪਾਈ, ਉਹਨਾਂ ਲੋਕਾਂ ਦੀ ਵੈਰੀਫਿਕੇਸ਼ਨ ਵੀ ਹੋਣੀ ਚਾਹੀਦੀ ਹੈ। ਇਸ ਤਰ੍ਹਾਂ ਦੀ ਵੀ ਡਿਮਾਂਡ ਹੈ ਪਿੰਡ ਦੇ ਲੋਕਾਂ ਦੀ। ਤਾਂ ਪਿੰਡ ਕੁੰਬੜਾ ਜੋ ਹੈ ਰੋਂਦਾ ਹੋਇਆ ਨਜ਼ਰ ਆ ਰਿਹਾ ਪੂਰਾ ਪਿੰਡ। ਜਿਸ ਪਿੰਡ ਦੇ ਦਿਲਪ੍ਰੀਤ ਦੇ ਨਾਲ ਕਿਸੇ ਦਾ ਤਾਲੁਕਾਤ ਨਹੀਂ ਵੀ ਸੀ, ਉਹ ਵੀ ਪੂਰਾ ਪਿੰਡ ਜਿਹੜਾ ਉਹਨਾਂ ਮੁੰਡਿਆਂ ਨੂੰ ਦੋਹਾਂ ਦੀ ਜਿਨ੍ਹਾਂ ਦੀ ਮੌਤ ਹੋਈ ਹੈ, ਉਹਨਾਂ ਨੂੰ ਆਪਣੇ ਬੱਚੇ ਸਮਝ ਕੇ ਰੋ ਰਿਹਾ ਪੂਰਾ ਪਿੰਡ। ਤਾਂ ਅੰਤਮ ਅਰਦਾਸ ਦੇ ਲਈ ਡੈੱਡ ਬਾਡੀ ਇੱਥੋਂ ਰਵਾਨਾ ਹੋ ਗਈ ਹੈ ਔਰ ਉਸ ਤੋਂ ਬਾਅਦ ਹੁਣ ਪਰਿਵਾਰਕ ਜੀ ਜੋ ਨੇ ਉਹ ਵੀ ਨਾਲ ਗਏ, ਤਾਂ ਪਿੰਡ ਦੇ ਹੋਰ ਲੋਕ ਵੀ ਅੰਤਮ ਸੰਸਕਾਰ ਦੇ ਵਿੱਚ ਸ਼ਾਮਲ ਹੋਣ ਦੇ ਲਈ ਇੱਥੋਂ ਜਾ ਰਹੇ ਆ। ਤਾਂ ਕੁੰਬੜਾ ਪਿੰਡ ਦੇ ਲਈ ਬਹੁਤ ਮੰਦਭਾਗੀ ਗੱਲ ਹੈ ਕਿ ਕੁੰਬੜਾ ਪਿੰਡ ਦੇ ਦੋ ਨੌਜਵਾਨ ਜਿਹੜੇ ਆ ਉਹ ਮਾਰੇ ਗਏ ਕੁੰਬੜਾ ਪਿੰਡ ਦੇ। ਬੀਬੀ ਜੀ, ਤੁਸੀਂ ਇਸੇ ਪਿੰਡ ਦੇ ਰਹਿਣ ਵਾਲੇ ਹੋ?
ਅਸੀਂ ਆ ਨਾਲ ਸੁਸਾਇਟੀ 'ਚ ਹਾਂ ਜੀ।
ਅੱਛਾ, ਤੁਸੀਂ ਵੀ ਇੱਥੇ ਆਏ, ਮੈਂ ਦੇਖ ਰਿਹਾ।
ਹਾਂ, ਅਸੀਂ ਇਕੱਠੇ ਹੀ ਆ ਬੇਟੇ, ਅਸੀਂ ਇੱਕ ਪਰਿਵਾਰ ਦੀ ਤਰ੍ਹਾਂ ਹੀ ਇਹ ਸਾਡੇ ਹੈਗੇ ਆ। ਅਸੀਂ ਇਹਨਾਂ ਨੂੰ 20 ਸਾਲ ਤੋਂ ਜਾਣਦੇ ਆ ਇਸ ਪਰਿਵਾਰ ਨੂੰ। ਕੋਈ ਉਹਨਾਂ ਦੇ ਦਾਦਾ ਮਿਸਤਰੀ ਸੀ, ਦੂਸਰੇ ਕੋਈ ਪੁੱਤ ਅੱਗੇ ਸੀ, ਝਗੜੇ ਹੁੰਦੇ ਸੀ ਪੁੱਤ ਲੋਕਾਂ ਦੇ ਪ੍ਰਾਪਰਟੀ ਤੋਂ, ਘਰਾਂ ਤੋਂ, ਹੋਰ ਵੰਡ ਵਡਾਈਆਂ ਤੋਂ। ਹੁਣ ਤਾਂ ਨਿੱਕੀ ਨਿੱਕੀ ਗੱਲ ਤੋਂ, ਮਾੜੀ ਮਾੜੀ ਗੱਲ ਤੋਂ ਲੜਾਈਆਂ। ਮੈਂ ਤਾਂ ਇੱਕੋ ਗੱਲ ਕਹੂੰਗੀ, ਜੇ ਪੰਜਾਬ 'ਚੋਂ ਕਲੇਸ਼ ਖਤਮ ਕਰਨਾ ਨਾ ਤਾਂ ਨਸ਼ਿਆਂ ਤੇ ਕੰਟਰੋਲ ਕਰ ਯੋਗ ਮਿਲ ਸਕੇ।
ਤਾਂ ਮਾਵਾਂ ਤਰਸ ਰਹੀਆਂ ਨੇ ਕਿ ਉਹਨਾਂ ਦੇ ਪੁੱਤ ਘਰ ਨੂੰ ਆਉਣ, ਪਰ ਉਹਨਾਂ ਨੂੰ ਵੀ ਪਤਾ ਹੈ ਕਿ ਉਹ ਕਦੇ ਨਹੀਂ ਆਉਣਗੇ। ਹੁਣ ਤਾਂ ਖੈਰ ਅੰਤਮ ਸੰਸਕਾਰ ਦੇ ਲਈ ਪੂਰਾ ਪਿੰਡ ਇਕੱਠਾ ਹੋ ਕੇ ਜਾ ਰਿਹਾ। ਇਸ ਪਾਸੇ ਵੀ ਇੱਕ ਛੋਟੇ ਹਾਥੀ ਦੇ ਵਿੱਚ ਬੀਬੀਆਂ ਜਾ ਰਹੀਆਂ। ਲੜਾਈ ਲੜਦਾ ਲੜਦਾ ਹਾਰ ਗਿਆ ਦਿਲਪ੍ਰੀਤ ਔਰ ਹੁਣ ਪਰਿਵਾਰ ਤੇ ਬਹੁਤ ਦੁੱਖ ਹੈ, ਪਰਿਵਾਰ ਤੇ ਦੁੱਖਾਂ ਦਾ ਪਹਾੜ ਟੁੱਟ ਗਿਆ। ਤਾਂ ਪਰਿਵਾਰ ਕਹਿ ਰਿਹਾ ਹੈ ਕਿ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ ਤੇ ਪਿੰਡ ਵਾਲੇ ਕਹਿ ਰਹੇ ਆ ਕਿ ਪਰਿਵਾਰ ਦੀ ਹੋਰ ਮਾਲੀ ਮਦਦ ਵੀ ਕੀਤੀ ਜਾਣੀ ਚਾਹੀਦੀ ਹੈ। ਕੈਮਰਾ ਪਰਸਨ ਬਲਜਿੰਦਰ ਦੇ ਨਾਲ ਵਿਕਰਮ ਸਿੰਘ, pro Punjab TV, Kumbra, Mohali.